ਜਿਹੜੇ ਬਾਹਰ ਵਾਜੇ ਵਜਾ ਕੇ ਆ ਰਹੇ ਨੇ ਗੁਰਮੁਖ ਜਨ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਹੁਣ ਬੰਦ ਕਰ ਦਿਓ। ਲੇਟ ਹੋਏ ਆ, ਕੁਝ ਮੌਸਮ ਦੀ ਤਬਦੀਲੀ ਹੋ ਗਈ ਸੀ, ਉਹਦੇ ਕਰਕੇ ਹੋ ਗਏ। ਖੁਸ਼ੀ ਹੈ, 3 ਦਿਨ ਤੋਂ ਸਭ ਪਾਸੇ ਤੁਸੀਂ ਪੜ੍ਹੇ ਹੋ, ਤੁਸੀਂ ਸਾਰੇ ਨੈਟ ਯੂਜ਼ ਕਰਦੇ ਹੋ। ਮੈਨੂੰ ਤੁਹਾਡਾ ਮੈਸੇਜ ਨਹੀਂ, ਮੈਂ ਖੁਦ ਵੀ ਵੇਖਿਆ ਕਿ ਸਾਰੀ ਸੰਗਤ ਆਂਹਦੀ ਸੀ ਵੀ 15 ਤਰੀਕ ਨੂੰ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈ। ਠੀਕ ਹੈ, ਅਸੀਂ ਮੰਨਦੇ ਹਾਂ, ਜਿਨ੍ਹਾਂ ਦੀ ਸੋਚ ਹੈ ਉਹਨਾਂ ਨੇ ਕਾਢ ਕੱਢੀ ਹੋਈ ਹੈ ਵੀ ਚਲੋ ਹੁਣ ਮੀਂਹ ਪਏਗਾ, ਹੁਣ ਧੁੱਪ ਨਿਕਲੇਗੀ। ਪਰ ਇੱਕ ਗੱਲ ਧਿਆਨ ਵਿੱਚ ਰੱਖਣਾ, ਨੈਟ ਨੂੰ, ਇਹ ਜਿਹੜਾ ਮੀਡੀਆ ਹੈ, ਇਹਨੂੰ ਬਣਾਉਣ ਵਾਲਾ ਤੇ ਕੋਈ ਸੱਜਣ ਹੋਣਾ ਹੈ, ਧਿਆਨ ਦਿਓ। ਇਹ ਕਾਢ ਤੇ ਕਿਸੇ ਬੰਦੇ ਦੀ ਹੈ, ਇਹ ਤੇ ਕਿਸੇ ਬੰਦੇ ਨੇ ਬਣਾਇਆ ਹੈ, ਪਰ ਬੰਦਾ ਤੇ ਰੱਬ ਨੇ ਬਣਾਇਆ ਹੈ। ਆਖੋ ਸਤਨਾਮ। ਸੁਣਿਓ ਜਰਾ, ਇਹ ਨੈਟ ਜਿਹੜਾ ਹੈ ਤੇ ਕਿਸੇ ਬੰਦੇ ਦੀ ਸੋਚ ਹੈ, ਉਹਨੇ ਬਣਾ ਦਿੱਤਾ, ਉਹ ਸਾਇੰਸ ਤੇ ਨਿਰਭਰ ਹੋਏ। ਚਲੋ ਉਹਦੀ ਸੋਚ ਬੁੱਧੀ ਏਦਾਂ ਦੀ, ਉਹਨੇ ਪੜ੍ਹਾਈ ਕੀਤੀ ਹੈ, ਇਹ ਕਾਢ ਕੱਢ ਦਿੱਤੀ ਹੈ। ਉਹ ਇਹ ਤੇ ਬੰਦੇ ਨੇ ਬਣਾਇਆ, ਪਰ ਬੰਦਾ ਤੇ ਰੱਬ ਨੇ ਬਣਾਇਆ ਹੈ। ਤੇ ਵੱਡਾ ਫਿਰ ਸਤਿਗੁਰੂ ਜੀ ਹੋਏ ਨੇ ਨਾ। ਦੇਖੋ, ਤੁਹਾਡੀ ਸਭ ਦੀ ਅਰਦਾਸ ਸਤਿਗੁਰੂ ਨੇ ਸੁਣ ਲਈ। ਚਾਹੁੰਦੇ ਸਾਂ ਇਕੱਠੇ ਹੀ ਇਹ ਜਿਹੜੇ ਸਮੂਹਿਕ ਆਨੰਦ ਕਾਰਜ ਹਨ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਖੁੱਲ੍ਹੇ ਦਰਬਾਰ ਵਿੱਚ ਹੀ ਹੋਵੇ। ਕੁਝ ਮੌਸਮ ਦੀ ਤਬਦੀਲੀ ਸੀ, ਕੁਝ ਬਰਾਤਾਂ ਜਿਹੜੀਆਂ ਨੇ ਦੋ ਦੂਰੋਂ ਆਉਣੀਆਂ ਸੀ, ਇਸ ਕਰਕੇ ਲੇਟ ਹੋ ਗਏ। ਮੈਂ ਹੁਣ ਬੇਨਤੀ ਕਰਾਂਗਾ, ਮੈਂ ਆਸ ਕਰਨਾ ਵੀ ਸਾਰੀਆਂ ਬਰਾਤਾਂ ਪਹੁੰਚ ਗਈਆਂ। ਚਾਹੁੰਦਾ ਸਾਂ ਵੀ ਚਲੋ ਤਿੰਨ ਚਾਰ ਪਰਿਵਾਰ ਜਿਹੜੇ ਆਏ ਨੇ, ਆਨੰਦ ਕਾਰਜ ਹੋ ਜਾਣ, ਬਾਅਦ ਵਿੱਚ ਫਿਰ ਉਧਰ ਹਾਲ ਵਿੱਚ ਦੂਜਾ ਪ੍ਰੋਗਰਾਮ, ਫਿਰ ਦੁਬਾਰਾ ਆਨੰਦ ਕਾਰਜ ਪੜ੍ਹੇ ਜਾਣਗੇ। ਪਰ ਵੀਰ ਸੁਖਵੰਤ Singh ਜੀ ਬੈਠੇ ਨੇ ਪ੍ਰੈਸ ਰਿਪੋਰਟਰ, ਉਹਨਾਂ ਦਾ ਕਹਿਣਾ ਸੀ ਚਲੋ ਇਕੱਠੇ ਹੀ ਸਤਿਗੁਰੂ ਜੀ ਦੇ ਚਰਨਾਂ 'ਚ ਏਦਾਂ ਸਜ ਜਾਣ, ਆਪਾਂ ਅਰਦਾਸ ਬੇਨਤੀ ਸਾਹਿਬ ਦੇ ਚਰਨਾਂ 'ਚ ਕਰ ਲੈਂਦੇ ਹਾਂ। ਤੁਹਾਡੀ ਸਭਨਾਂ ਦੀ ਅਰਦਾਸ ਸਤਿਗੁਰੂ ਜੀ ਨੇ ਸੁਣੀ ਹੈ ਤੇ ਤੁਸੀਂ ਸਾਰੇ ਹੀ, ਅਸੀਂ, ਤੁਸੀਂ ਸਾਰੇ ਧੰਨ ਕਲਗੀਧਰ ਸੱਚੇ ਪਾਤਸ਼ਾਹ ਦੇ ਹੁਣ ਵਿਹੜੇ ਵਿੱਚ ਆ ਗਏ। ਸਾਰੇ ਹੁਣ ਇਕਾਗਰਤਾ ਬਣਾਇਓ। ਸਮੁੱਚੀ ਸੰਗਤ ਦਾਸ ਦੀ ਬੇਨਤੀ ਪ੍ਰਵਾਨ ਕਰੋ। ਸੀਸ ਝੁਕਾਓ, ਗੱਜ ਵੱਜ ਫਤਿਹ ਬੁਲਾਓ। ਸਭ ਮਾਈ ਭਾਈ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਰਹਿਮਤਾਂ ਦਾ ਸਦਕਾ ਇਹ ਪ੍ਰੋਗਰਾਮ ਉਲੀਕਿਆ ਸੀ। ਸਤਿਗੁਰੂ ਜੀ ਬੜੀ ਤੇਜ਼ ਰਫ਼ਤਾਰ ਨਾਲ ਸਮਾਪਤੀ ਵੱਲ ਜਾ ਰਹੇ। ਹੁਕਮਨਾਮੇ ਸਰਵਣ ਕਰਕੇ ਇਹਨਾਂ ਪ੍ਰੋਗਰਾਮਾਂ ਦੀ ਆਰੰਭਤਾ ਹੋਈ। ਸਹਿਜ ਪਾਠ ਪ੍ਰਾਰੰਭ ਸਨ 6 ਮਹੀਨੇ ਤੋਂ, 6 ਮਹੀਨੇ ਤੋਂ ਮੈਂ ਪ੍ਰਚਾਰ ਕਰ ਰਿਹਾ ਹਾਂ। ਤੇ ਇਹ ਜਿਹੜੇ ਆਨੰਦ ਕਾਰਜ ਇੱਥੇ ਬੱਚੇ ਆਏ ਨੇ, ਮੈਂ ਇਹਨਾਂ ਨੂੰ ਜਾ ਕੇ ਵੇਖਿਆ, ਖੁਦ ਪਰਿਵਾਰਾਂ ਨੂੰ ਪੁੱਛਿਆ, ਲੋੜਵੰਦ। ਬਾਕੀ ਤੁਸੀਂ ਧਿਆਨ ਦਿਓ, ਇਹ ਅੱਠ ਆਨੰਦ ਕਾਰਜ ਹੋਣੇ ਨੇ। ਵੇਖੋ, ਮੈਂ ਸਭ ਪਰਿਵਾਰਾਂ ਦਾ ਜਿੱਥੇ ਧੰਨਵਾਦ ਕਰਨਾ ਹੈ, ਉੱਥੇ ਦੋ ਹਰਿਆਣੇ ਤੋਂ ਪਰਿਵਾਰ ਆਏ ਨੇ ਪ੍ਰਵਾਸੀ, ਧਿਆਨ ਦਿਓ। ਮੈਂ ਉਹਨਾਂ ਨੂੰ ਆਖਿਆ ਸੀ ਵੀ ਚਲੋ ਛੇ ਆਨੰਦ ਕਾਰਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਕਰ ਦਿੱਤੇ ਜਾਣਗੇ। ਤੁਸੀਂ ਆਪਣੇ ਧਰਮ ਮੁਤਾਬਕ ਕੁਛ ਕੇ ਪੰਡਤ ਨੂੰ ਬੁਲਾ ਲਓ, ਜੇ ਵਿਧੀ ਨਾਲ ਲਾਵਾਂ ਕਰਨੀਆਂ ਚਾਹੁੰਦੇ ਹੋ ਕਰ ਲਓ। ਮੈਂ ਉਹਨਾਂ ਆਖਿਆ ਸੀ, ਤੁਹਾਡੇ ਵਿੱਚ ਬੈਠੇ ਨੇ, ਪੁੱਛ ਲਓ। ਉਹਨਾਂ ਆਖਿਆ ਸੀ ਤੁਹਾਡੇ ਵਾਸਤੇ ਵੱਖਰਾ ਸ਼ਾਮਿਆਨਾ ਲਾ ਦਿੱਤਾ ਜਾਏਗਾ। ਪਰ ਖੁਸ਼ੀ ਇਸ ਗੱਲ ਦੀ ਆ, ਉਹ ਮੈਨੂੰ ਆਣ ਕੇ ਆਖਣ ਲੱਗੇ, ਨਹੀਂ ਬਾਬਾ ਜੀ, ਜਿੱਥੇ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਛੇ ਸੁਭਾਗ ਜੋੜੇ ਬਹਿਣਗੇ, ਸਾਨੂੰ ਵੀ ਸਤਿਗੁਰੂ ਦੇ ਚਰਨਾਂ 'ਚ ਬਾਇਓ। ਆਖੋ ਸਤਨਾਮ। ਗੱਜ ਕੇ ਆਖੋ ਭੈਣੋ ਸਤਨਾਮ। ਖੁਸ਼ੀ ਏ। ਮੈਂ ਰਾਤ ਜਦੋਂ ਦੀਵਾਨ ਦੀ ਸਮਾਪਤੀ ਕੀਤੀ ਏ, ਮੈਂ ਤੁਹਾਨੂੰ ਆਖਿਆ ਸੀ ਸੰਗਤੇ, ਕੱਲ ਜਦੋਂ ਆਪਾਂ ਪੰਡਾਲ ਵਿੱਚ ਆਉਣਾ ਹੈ, ਸੁਣਿਓ, ਕੱਲ ਜਦੋਂ ਪੰਡਾਲ ਵਿੱਚ ਆਉਣਾ ਹੈ, ਭਾਵਨਾ ਇਦਾਂ ਦੀ ਬਣਾ ਕੇ ਆਇਓ ਵੀ ਅਸੀਂ ਘਰ ਵਿੱਚ ਜੰਮੀ ਹੋਈ ਧੀ ਨੂੰ ਤੋਰਨਾ ਹੈ। ਸੱਚੀ ਗੱਲ ਹੈ, ਸਾਰੀ ਸੰਗਤ ਨੂੰ ਬੇਨਤੀ ਕਰਨਾ ਹੈ, ਏਦਾਂ ਦੀਆਂ ਭਾਵਨਾਵਾਂ ਬਣਾਇਓ ਵੀ ਅਸੀਂ ਆਪਣੇ ਘਰ ਵਿੱਚ ਨਾਲ ਦੀ ਜੰਮੀ ਹੋਈ ਭੈਣ ਨੂੰ ਤੋਰਨਾ ਹੈ। ਮੇਰੇ ਪਿਤਾ ਜੀ ਇੱਥੇ ਬੈਠੇ ਆ, ਸਤਿਕਾਰਯੋਗ ਦਾਸਾਂ ਦੀ ਸੱਚਖੰਡ ਵਾਸੀ ਮਾਂ, ਮਾਤਾ ਜੀ ਹਰਭਜਨ ਕੌਰ ਗਿਆਂ ਨੂੰ ਤਕਰੀਬਨ 2.25 ਸਾਲ ਹੋ ਗਏ। ਸਾਲ ਬਾਅਦ ਉਹਨਾਂ ਦੀ ਬਰਸੀ ਮਨਾਈ ਸੀ ਤੇ ਪਿਤਾ, ਇਹ ਨਾ ਆਖਣਾ ਮੈਂ ਆਪਣਿਆਂ ਦੀ ਸਿਫਤ ਕਰਨਾ, ਮੈਂ ਗੱਲ ਜੋ ਘਰ ਵਿੱਚ ਸਾਡੇ ਚੱਲਦੀ ਹੈ, ਮੈਂ ਉਹਨੂੰ ਸਾਂਝੀ ਕਰਨੀ ਚਾਹੁੰਦਾ ਹਾਂ। ਮੈਂ ਆਖਿਆ ਸੀ, ਪਿਤਾ ਤੁਸੀਂ ਕਲਗੀਧਰ ਸੱਚੇ ਪਾਤਸ਼ਾਹ ਦੇ ਪੁੱਤਰ ਬਣ ਜਾਓ। ਅਸੀਂ ਬੜਾ ਪ੍ਰੇਮ ਲੈਂਦੇ ਹਾਂ ਸੰਗਤਾਂ ਵਿੱਚ ਜਾ ਕੇ ਘਰ ਘਰ।
ਆਖਦੇ ਸਨ, ਇਹ ਕਿੱਦਾਂ ਦਾ ਪ੍ਰੇਮ ਹੈ? ਮੈਂ ਕਿਹਾ, ਧੰਨ ਸਤਿਗੁਰੂ ਕਲਗੀਧਰ ਦਾ ਪ੍ਰੇਮ ਇਦਾਂ ਦਾ ਹੈ ਕਿ ਨਾਲ ਦੀ ਜੰਮੀ ਹੋਈ ਭੈਣ ਹੀ ਨਹੀਂ ਹੁੰਦੀ। ਕਲਗੀਧਰ ਦੇ ਸੋਚ ਮੁਤਾਬਕ ਨਾਲ ਦੀ ਬਰਾਬਰ ਦੀ ਜਿਹੜੀ ਉਹ ਸਾਰੀਆਂ ਭੈਣਾਂ ਹੁੰਦੀਆਂ ਨੇ। ਕਲਗੀਧਰ ਦੀ ਸੋਚ ਮੁਤਾਬਕ ਜਿਹੜੀ ਜੰਮੀ ਹੋਈ ਘਰ ਵਿੱਚ ਧੀ ਏ, ਉਹੀ ਧੀ ਨਹੀਂ ਹੁੰਦੀ। ਉਮਰ ਤੋਂ ਛੋਟੀਆਂ ਸਾਰੀਆਂ ਧੀਆਂ ਹੁੰਦੀਆਂ ਨੇ। ਮੈਂ ਅੱਜ ਪਿਤਾ ਜੀ ਨੂੰ ਵੀ ਬਹੁਤ ਫਖਰ ਨਾਲ ਆਖਾਂਗਾ, ਪਿਤਾ ਜੀ ਵੇਖੋ, ਤੁਸੀਂ ਆਂਦੇ ਸੀ ਨਾ ਕਿ ਮੇਰੇ ਘਰ ਵਿੱਚ ਇੱਕ ਧੀ ਜੰਮੀ ਹੈ ਤੇ ਦੋ ਪੁੱਤਰ ਨੇ। ਦੇਖੋ, ਕਲਗੀਧਰ ਨੇ ਅੱਠ ਧੀਆਂ ਹੋਰ ਭੇਜੀਆਂ ਨੇ। ਆਖੋ ਬੋਲੋ ਗੱਜ ਕੇ, ਆਖੋ ਸਤਨਾਮ। ਦੇਖੋ, ਤੁਹਾਡੀ ਸੋਚ ਹੋਏ ਕਿ ਮੇਰੀ ਇੱਕ ਧੀ ਜੰਮੀ ਹੈ। ਦੇਖੋ, ਤੁਸੀਂ ਸਭ ਨੇ ਪ੍ਰਬੰਧਕਾਂ ਨਾਲ ਮਿਲ ਕੇ, ਬਾਬਾ ਦਿਲਪ੍ਰੀਤ Singh ਜੀ, ਬਾਬਾ ਵਕਾਰ Singh ਜੀ ਆਏ ਹੋਏ, ਤੁਸੀਂ ਸਭਨਾਂ ਨੇ ਰਲ ਕੇ ਪੱਲੇ ਦੀ ਰਸਮ ਅਦਾ ਕਰਨੀ ਹੈ। ਇੰਨੀ ਭਾਵਨਾ ਬਣਾਣੀ ਹੈ, ਇਹ ਮੇਰੇ ਘਰ ਵਿੱਚ ਜੰਮੀ ਹੋਈ ਹੈ। ਇੰਨੀ ਭਾਵਨਾ ਬਣਾਣੀ ਹੈ, ਇਹ ਮੇਰੇ ਨਾਲ ਦੀ ਜੰਮੀ ਹੋਈ ਹੈ। ਤੇ ਰਸ ਵੇਖੋ ਕਿਦਾਂ ਦਾ ਬਣੇਗਾ। ਬਾਕੀ ਹੁਣ ਆਨੰਦ ਕਾਰਜ ਦੀ ਰਸਮ ਅਦਾ ਹੋਣ ਲੱਗੀ ਹੈ। ਪ੍ਰਬੰਧਕ ਵੀਰੋ, ਤੁਸੀਂ ਘੱਟ ਬੋਲੋ, ਤੁਹਾਡਾ ਸੰਗਤਾਂ ਦਾ ਆਸ਼ੀਰਵਾਦ ਜਿਹੜਾ ਸਮਾਨ ਵੀ ਦੇਣਾ ਹੈ ਤੇ ਤੁਹਾਨੂੰ ਅਸੀਂ ਤੋਰਨਾ ਹੈ, ਤੁਹਾਡਾ ਘਰ ਵਸਾਣਾ ਹੈ, ਸਤਿਗੁਰੂ ਨੇ ਵਸਾਣਾ ਹੈ। ਤੇ ਅੱਠ ਜਿਹੜੇ ਸੁਭਾਗ ਜੋੜੇ ਆ ਗਏ, ਹੁਣ ਬੈਠੋ, ਜਿਹੜਾ ਇੱਕ ਜੋੜਾ ਰਹਿ ਗਿਆ, ਇਹ ਤੁਸੀਂ ਨਾ ਵੀ ਇੱਥੇ ਹੋਏ, ਮੈਂ ਸਤਿਗੁਰੂ ਸਾਡੇ ਇੱਥੇ ਨੇ। ਗੁਰੂ ਰਾਮਦਾਸ ਮਹਾਰਾਜ ਦੀਆਂ ਆਪਾਂ ਬਖਸ਼ਿਸ਼ਾਂ ਪ੍ਰਾਪਤ ਕਰਨੇ ਆ। ਸਾਰੀ ਸੰਗਤ ਮੇਰੇ ਨਾਲ ਨਾਲ ਬੋਲੋ। ਪਹਿਲੇ ਹਿੱਸੇ Singh ਬੋਲਣਗੇ, ਦੂਜੇ ਹਿੱਸੇ ਗੱਜ ਕੇ ਭੈਣਾਂ ਬੋਲਿਓ। ਸਾਰੀ ਸੰਗਤ ਸਾਥ ਦਿਓ, ਸ਼ਾਂਤੀ ਬਣਾ ਲਿਓ। ਵਿਆਹ ਬੜੇ ਵੇਖੇ ਨੇ, ਧੰਨ ਸਤਿਗੁਰੂ ਕਲਗੀਧਰ ਮਹਾਰਾਜ ਦੇ ਵਿਹੜੇ ਵਿੱਚ ਆਣ ਕੇ ਵੇਖੋ ਕੈਸਾ ਆਨੰਦ ਹੈ। ਸੁਣਿਓ, ਸਾਰੀ ਸੰਗਤ ਮੇਰੇ ਨਾਲ ਨਾਲ ਬੋਲੋ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਗੱਜ ਕੇ ਭੈਣੋ, ਸਤਨਾਮ ਸ੍ਰੀ ਵਾਹਿਗੁਰੂ। ਗੱਜ ਕੇ ਭੈਣੋ, ਸਤਨਾਮ ਸ੍ਰੀ, ਬੋਲੋ ਸਿੰਘੋ, ਸਤਨਾਮ ਸ੍ਰੀ, ਬਾਰੀ ਸਿਰ ਬੋਲੋ ਸਿੰਘੋ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਬੋਲੋ ਭੈਣੋ ਗੱਜ ਕੇ, ਸਤਨਾਮ।
ਹਾਂਜੀ, ਗੱਜ ਕੇ ਸਿੰਘੋ ਸਤਨਾਮ।
ਸ੍ਰੀ ਵਾਹਿਗੁਰੂ।
ਗੱਜ ਕੇ ਭੈਣੋ ਸਤਨਾਮ। ਵਾਰੀ ਸਿਰ ਬੋਲੋ ਸਿੰਘੋ ਸਤਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਗੱਜ ਕੇ ਭੈਣੋ ਸੋ ਸਿੰਘੋ ਸਤਨਾਮ।
ਸ੍ਰੀ ਵਾਹਿਗੁਰੂ ਸਾਹਿਬ।
ਭੈਣੋ ਵਾਹ ਵਾਹ। ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ।
ਬੋਲੋ ਭੈਣੋ ਸਤਨਾਮ। ਬੋਲੋ ਸਿੰਘੋ ਸਤਨਾਮ ਸ਼੍ਰੀ ਵਾਹਿਗੁਰੂ। ਗੱਜ ਕੇ ਭੈਣੋ ਸਤਨਾਮ ਸ਼੍ਰੀ। ਬੋਲੋ ਸਿੰਘੋ ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ।
ਆ ਭੈਣੋ ਸਤਨਾਮ। ਵਾਹ ਵਾਹ ਵਾਹ। ਗੱਜ ਕੇ ਸਿੰਘੋ ਸਤਨਾਮ।
ਸ੍ਰੀ
ਮਾਈਕਾਂ ਦੀ ਆਵਾਜ਼ ਕਰੋ ਸਾਰਿਆਂ ਦੀ।
ਸਾਹਿਬ ਜੀ।
ਬੋਲੋ ਭੈਣੋ ਸਤਨਾਮ। ਸਤਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ। ਬੋਲੋ ਸਿੰਘੋ ਸਤਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਗੁਰ ਸੱਚ ਸਾਖੀਐ, ਸੰਤਾਂ ਸੰਗਤ ਮਹਾਨ, ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ, ਦਾਸ ਕੀ ਰਾਖੀਐ। ਕਰੋ ਕਿਰਪਾ, ਸੰਗਤ ਨੂੰ ਬੇਨਤੀ ਕਰਨਾ ਹੈ ਅਰਦਾਸ। ਜਿਹੜਾ ਕੰਮ ਕੀਤਾ ਲੋੜੀਏ, ਆ ਗੁਰਾਂ ਦੇ ਕੋਲੋਂ ਲੈ ਲਈਏ। ਜਿਹੜਾ ਕੰਮ ਕੀਤਾ ਲੋੜੀਏ,
ਜਿਹੜਾ ਕੰਮ ਕੀਤਾ ਲੋੜੀਏ, ਗੁਰਾਂ ਦੇ ਕੋਲੋਂ ਲੈ ਲਈਏ। ਜਿਹੜਾ ਕੰਮ ਕੀਤਾ ਲੋੜੀਏ, ਪਹਿਲਾਂ ਵਾਗਿਆ ਗੁਰਾਂ ਦੇ ਕੋਲੋਂ ਲੈ ਲਈਏ। ਜਿਹੜਾ ਕੰਮ ਕੀਤਾ ਲੋੜੀਏ,
ਪਹਿਲਾਂ ਵਾਗਿਆ, ਪਹਿਲਾਂ ਵਾਗਿਆ ਗੁਰਾਂ ਦੇ ਕੋਲੋਂ ਲੈ। ਜਿਹੜਾ ਕੰਮ ਕੀਤਾ ਲੋੜੀਏ, ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ।
ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ।
ਸੰਗਤ ਲਈ ਮੇਰੀ ਬੇਨਤੀ ਹੈ, ਅਰਦਾਸ ਹੋਏਗੀ ਬਾਬਾ ਜੀ, ਬਸ 20 ਮਿੰਟ ਵਿੱਚ ਪੂਰਾ ਪ੍ਰੋਗਰਾਮ ਅਸ਼ੀਰਵਾਦ ਦੇਣਾ, ਅਰਦਾਸ ਹੋਣੀ ਹੈ। ਇੱਕ ਬੇਨਤੀ ਸੁਣਿਓ, ਆਪਾਂ ਨੇ ਵੀ ਸੁਭਾਗ ਜੋੜੇ ਦੇ ਮਾਤਾ ਪਿਤਾ ਖਲੋ ਜਾਣ। ਬਾਬਾ ਦਲਪ੍ਰੀਤ Singh ਜੀ ਬੈਠੇ ਨੇ। ਇੱਕ ਵਾਰ ਮੈਂ ਇਹਨਾਂ ਦੇ ਨਗਰ ਵਿੱਚ ਗਿਆ ਤੇ ਆਖਣ ਲੱਗੇ, ਅਰਦਾਸ ਤੇ ਅਰਦਾਸ ਹੀ, ਸਾਰੇ ਖਲੋ ਜਾਓ। ਮਨੋਂ ਬੇਨਤੀ ਪ੍ਰਵਾਨ ਕਰੋ, ਸਾਰੀ ਸੰਗਤ ਖਲੋ ਜਾਓ 5 ਮਿੰਟ ਵਿੱਚ।